ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਣਾ ਸੁ ਕਹੋ ਟਲ ਗੁਰ ਸੇਵੀਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰਸੋਂ ਤਉ ਦੁਜਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਈਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜੋ ਸੁਪਾਸ ਬਹਿ ਟਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦਾ ਸਾਹ ਜੇ ਸੁਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਤ ਸਾਹਿਬ ਜੀ ਸੁਰੱਖਿ ਮਹੱਲਾ ਨਾਵ ਏਹ ਜਾਗੇ ਦੀਪਨ ਦੇਖਿਓ ਕੋਈ ਸਗਲ ਜਗਤ ਆਪੋ ਨਾ ਸੁਖ ਲਾਗੇਉ ਦੁਖ ਮੈਂ ਸੰਗਨ ਹੋਏ ਇਹ ਜਾਗੇ ਮੀਤਨ ਦੇਖੇ ਕੋਈ ਸਗਲ ਜਗਤ ਆਪਣਾ ਸੋਖ ਕੇ ਲੱਗੇ ਹੋ ਦੁਖ ਮੈਂ ਸੰਗ ਨ ਹੋਈ ਰਹਾ ਦਾਰमीत पुत सन बन्दी ਸਗਰੇ ਤਨ ਸੋ ਲੱਗੇ ਜਬ ਹੀ ਨਿਰਤਨ ਦੇਖਿਓ ਨਰਕੋ ਸੰਗੁ ਸਾਡੇ ਸਭ ਅੱਗੇ ਕਹੋ ਕਹਾ ਇਆ ਮਨ ਬੋਰੇ ਕੋ ਇਨ ਸਿਓ ਨੇ ਹੋ ਲਗਾਇਓ ਸਗਲ ਪੰਜਨ ਜਸ ਤਕੋ ਬਿਸਰਾਇਓ ਸੁਵਾਨ ਪੂਸ਼ ਜਿਉ ਪਇਓ ਨ ਸੁਦਾ বহ যতন ম কি নানক লজ বেড়দ কি রখ হাম তুহারৌ ল ਸਵਾਨ ਪੂਸ਼ ਜਿਉ ਪਾਇਓ ਨ ਸੁਦਾ ਬਹੁਤ ਯਤਨ ਮੈਂ ਕੀਨਾ ਨਾਨਕ ਨਾਜ ਬਿਰਦ ਕੀ ਰੱਖੋ ਨਾਮ ਤੁਹਾਰਾ ਲੀਨ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਨਾਵਾ ਇਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣਾ ਸੁਖੇ ਲਾਗਿਓ ਦੁਖ ਮੈਂ ਸੰਗ ਨ ਹੋਈ ਮੈਂ ਕਿਸ਼ ਨਹੀਂ ਜੋ ਕਿਸ਼ ਹੈ